ਕੀ ਕਰਨ ਡਈ ਮਿੱਟੀ?
ਕੁਝ ਨਹੀਂ ਮੰਮੀ, ਇਹ ਦੋ ਭਾਂਡੇ ਮੈਂ ਕਿਹਾ ਚੱਲ ਮੈਂ ਮਾਂਜ ਲੈਂਦੀ।
ਉਹ ਤੈਨੂੰ ਕਿੰਨੀ ਵਾਰੀ ਕਿਹਾ ਗਰਮੀ ਤੋਂ ਬਹਿ ਜਾ ਕਰ, ਤੂੰ ਨਹੀਂ ਬਹਿੰਦੀ।
ਕੋਈ ਗੱਲ ਨਹੀਂ, ਇਹ ਦੋ ਕੀ ਬਸ ਮਾਂਜੇ ਗਏ।
ਦੋ ਕਿਤੇ ਭਾਂਡੇ ਹੈਗੇ ਆ, ਮੇਰੀ ਗੱਲ ਸੁਣ ਹਾਂ।
ਹਾਂਜੀ।
ਜੇ ਤੇਰੇ ਸਮਝੇ ਸਮਝਦਾ ਸਾਬੀ ਤੇ ਉਹਨੂੰ ਸਮਝਾ ਕੇ ਵੇਖ ਹਾਂ ਮੇਰਾ ਪੁੱਤ।
ਤੁਹਾਡੇ ਸਾਹਮਣੇ ਮੰਮੀ, ਉਹ ਤਾਂ ਮੈਨੂੰ ਵੀ ਅੱਗੋਂ ਚਪੇੜ ਮਾਰਨ ਪੈ ਗਈ ਤੇ ਮੈਂ ਕੀ ਸਮਝਾਉਣਾ ਵਾ?
ਸ਼ਾਇਦ ਤੇ ਮੈਂ ਕਿਹਾ ਤੇਰੀ ਮੰਨ ਲੈ, ਜੇ ਮੰਨ ਲੈ ਤੇ ਇਹਨੇ ਮਾੜੀ ਬਹਿਣੀ ਚੋਂ ਹਟ ਜੇ ਬਹਿਣੋ, ਅਜੇ ਕੁਛ ਨਹੀਂ ਵਿਗੜਿਆ ਅਜੇ ਤੇ।
ਕੋਈ ਨਹੀਂ ਮੰਮੀ, ਮੈਂ ਸਮਝਾ ਕੇ ਗੱਲ ਕਰਦੀ ਆ, ਵੇਖ ਲੈਣੀ ਆ। ਉਹਨਾਂ ਨੇ ਮੇਰੀ ਮੰਨਣੀ ਤੇ ਹੈ ਨਹੀਂ, ਉਹ ਤਾਂ ਤੁਹਾਨੂੰ ਪਤਾ ਅੱਗੇ ਨਹੀਂ ਮੈਨੂੰ ਕੋਈ ਸਮਝਦੇ। ਸ਼ਾਇਦ ਤੁਹਾਡੀ ਗੱਲ ਮੰਨ ਲੈਣ, ਜਦੋਂ ਸੋਫੀ ਹੁੰਦੇ ਤੁਸੀਂ ਸਮਝਾ ਕੇ ਵੇਖਿਓ।
ਜੇ ਸੋਫੀ ਹੋਊਗਾ ਨਾ, ਉਹਨੂੰ ਜੇ ਸਾਰੀਆਂ ਗੱਲਾਂ ਦਾ ਪਤਾ ਲੱਗੂਗਾ ਨਾ, ਸ਼ਾਇਦ ਇਹ ਉਹ ਹਟ ਜੇ।
ਜਦੋਂ ਸੋਫੀ ਹੁੰਦੇ ਮੰਮੀ, ਉਦੋਂ ਸਮਝਾ ਕੇ ਵੇਖ ਲਿਓ।
ਪੁੱਤ ਜਦੋਂ ਸੋਫੀ ਹੋਊਗਾ ਨਾ, ਤੇਰੇ ਲਾਗੇ ਬੈਠਾ ਹੋਊਗਾ, ਉਦੋਂ ਮੇਰੀ ਧੀ ਸਮਝਾ ਕੇ ਇੱਕ ਵਾਰੀ ਵੇਖ ਲਈ, ਜੇ ਸਮਝੂਗਾ ਤੇ ਵਧੀਆ ਵਾ, ਨਹੀਂ ਤੇ ਘਰ ਦੇ ਵਿੱਚ ਨਿੱਤ ਦੀ ਲੜਾਈ ਹੋ ਜਾਣੀ ਓ।
ਕੋਈ ਗੱਲ ਨਹੀਂ, ਮੈਂ ਸਮਝਾ ਦਿੰਦੀ ਆ ਮੰਮੀ, ਜਦੋਂ ਹੁਣ ਹੁੰਦੇ ਸੋਫੀ।
ਆਹੋ ਸਮਝਾਵੀਂ ਵੇਖ ਲੈ ਮੇਰਾ ਪੁੱਤ, ਪਤਾ ਇਹ ਏਦਾਂ ਘਰ ਉੱਜੜ ਜਾਂਦੇ ਆ। ਜੇ ਪੁੱਤ ਕੱਲ ਨੂੰ ਉੱਥੇ ਕੁਛ ਡਿੱਗ ਕੇ ਕੁਛ ਹੋ ਗਿਆ, ਕਿ ਚੀਜ਼ ਚੀ ਵੱਜ ਗਿਆ, ਫਿਰ ਕੀ ਕਰਾਂਗੇ ਅਸੀਂ?
ਕੋਈ ਨਹੀਂ ਮੰਮੀ, ਮੈਂ ਸਮਝਾਉਂਦੀ ਆ। ਕੋਈ ਨੀ।
ਮੈਂ ਤੇ ਸੱਚੀ ਇੰਨੀ ਦੁਖੀ ਆ ਨਾ, ਕੋਈ ਹਿਸਾਬ ਨਹੀਂ ਆ। ਸੁੱਖੇ ਕਰਨ ਡਈ ਆ?
ਕੁਛ ਨਹੀਂ ਮੰਮੀ ਜੀ, ਸਭ ਹੀ ਕਹਿਣ ਡੇ ਆਲੂ ਪੂੜੀਆਂ ਖਾਣ ਨੂੰ ਦਿਲ ਕਰਨ ਡਿਆ ਤੇ ਮੈਂ ਬਣਾ ਦੇਣੀ, ਜੇ ਨਾ ਬਣਾ ਕੇ ਦਿੱਤੀਆਂ ਫਿਰ ਉਹਨਾਂ ਨੇ ਕਹਿਣਾ ਮੇਰੇ ਆਖੇ ਨਹੀਂ ਲੱਗਦੀ।
ਆਲੂ ਪੂੜੀਆਂ ਤਾਂ ਠੀਕ ਆ, ਤੇ ਆਹ ਕੀ ਵੇਖਣ ਡਈ ਮੈਂ?
ਮੰਮੀ ਕਰਨਾ ਹੀ ਚੇਂਜ, ਜੇ ਨਹਾਤਾ ਨਹੀਂ, ਮੈਂ ਨਹਾ ਕੇ ਚੇਂਜ ਕਰ ਲੈਣੀ ਆ।
ਤੈਨੂੰ ਪਤਾ ਕੋਈ ਨਾ ਕੋਈ ਘਰ ਆ ਜਾਂਦਾ ਵਾ, ਕਿੱਡਾ ਬੁਰਾ ਲੱਗਦਾ ਇਹ ਸੂਟ ਪਾਇਆ ਰਾਤ ਨੂੰ ਪਾਉਣ ਨੂੰ ਹੁੰਦਾ ਵਾ, ਇਹ ਥੋੜਾ ਘਰ ਪਾ ਫਿਰ।
ਹਾਂ ਮੰਮੀ, ਘੁੱਟਣ ਜੀ ਮਹਿਸੂਸ ਹੁੰਦੀ ਰਹਿੰਦੀ ਮੈਨੂੰ ਤੇ।
ਤੈਨੂੰ ਘੁੱਟਣ ਮਹਿਸੂਸ ਹੁੰਦੀ ਰਹਿੰਦੀ ਆ।
ਸਾਹ ਜਿਹਾ ਘੁੱਟਦਾ, ਮੈਂ ਤਾਂ ਪਾ ਲਿਆ ਸੀ।
ਆ, ਅਸੀਂ ਵੀ ਨਿਆਣੇ ਜੰਮੇ ਹੀ ਆ, ਅਸੀਂ ਤੇ ਇਹ ਪਜਾਮੇ ਟੀ-ਸ਼ਰਟਾਂ ਪਾਏ ਨਹੀਂ, ਨਾ ਸਾਡੇ ਮੇਰੇ ਬਾਰੇ ਪਹਿਰੇ ਚ ਹੈ ਹੀ, ਸਾਡੀਆਂ ਸੱਸਾਂ ਚੁੰਨੀ ਨਹੀਂ ਲੱਥਣ ਦਿੰਦੀਆਂ ਸਿਰ ਤੋਂ।
ਮੰਮੀ ਚੁੰਨੀ ਤੇ ਮੈਂ ਵੀ ਲਈ, ਪਰ ਮੈਨੂੰ ਜੀ ਨੂੰ ਕੁਛ ਹੁੰਦਾ ਰਹਿੰਦਾ, ਤੁਹਾਡੇ ਸਾਹਮਣੇ ਹੀ ਆ, ਮੈਂ ਕਿਹੜੇ ਝੂਠ ਬੋਲਣ ਡਈ ਆ ਹੁਣ।
ਜੀ ਨੂੰ ਕੁਛ ਹੁੰਦਾ ਰਹਿੰਦਾ, ਜੀ ਨੂੰ ਕੁਛ ਹੀ ਪਤਾ ਨਹੀਂ ਜੀ ਤੇਰਾ ਕਿੱਥੇ ਆ ਗਿਆ ਜੀ ਅੰਤਰਾ, ਜੀ ਨੂੰ ਹੀ ਕੁਛ ਹੁੰਦਾ ਰਹਿੰਦਾ, ਚੌਵੀ ਘੰਟੇ ਹੀ ਇਹੋ ਹੁੰਦਾ ਰਹਿੰਦਾ ਤੇਰੇ ਨੂੰ।
ਨਾਲੇ ਮੰਮੀ ਇੰਨੀ ਸਵੇਰੇ ਕਿੱਥੋਂ ਆ ਜਾਣਾ ਕਿਸੇ ਨੇ?
ਤੁਹਾਨੂੰ ਹੀ ਨਹੀਂ ਸਵੇਰੇ ਸਿਰ ਜਾਗ ਆਉਂਦੀ, ਲੋਕੀ ਤੇ ਉੱਠੇ ਆ ਚਾਰ ਵਜੇ ਦੇ, ਕੋਈ ਨਾ ਕੋਈ ਗਲੀ ਗੁਆਂਢੋਂ ਹੀ ਆ ਜਾਂਦਾ ਵਾ। ਕਿੱਡਾ ਨਹੁੰ ਤੇ ਬੁਰੀ ਲੱਗਦੀ ਪਾਏ ਇਹ ਕੱਪੜੇ। ਥੋੜੀ ਬਹੁਤੀ ਅਕਲ ਕਰ ਲਿਆ ਕਰ, ਥੋੜਾ ਬਹੁਤਾ ਸੋਚਿਆ ਕਰ, ਕਿਉਂ ਨਹੀਂ ਤੇਰਾ ਦਿਮਾਗ ਕੰਮ ਕਰਦਾ?
ਹੁਣ ਮੂੰਹ ਜਿਹਾ ਢਿੱਲਾ ਜਿਹਾ ਛੱਡ ਲਿਆ ਕਰ ਵੀ ਮੈਨੂੰ ਆਖਣ ਡਿਆ ਕਿ ਨਹੀਂ ਆਖਣ ਡਿਆ, ਕੋਈ ਅਸਰ ਹੈਗਾ ਤੈਨੂੰ ਸੁੱਖ ਹੁੰਦਾ ਹੈਗਾ ਅਸਰ ਕਿ ਨਹੀਂ ਹੈਗਾ ਪਹਿਲਾਂ?
ਹੈਗਾ ਵਾ ਮੰਮੀ, ਕੋਈ ਨਹੀਂ, ਗਾਂਹ ਤੋਂ ਨਹੀਂ ਪਾਉਂਦੀ ਹੁਣ ਮੈਂ। ਮੈਨੂੰ ਕੀ ਪਤਾ ਸੀ ਵੀ ਤੁਸੀਂ ਗੱਲ ਹੀ ਹੁਣ ਚੁੱਕ ਲੈਣੀ ਆ।
ਗੱਲ ਹੀ ਚੁੱਕ ਲੈਣੀ ਆ। ਉਹ ਤੇਰੇ ਤਾਏ ਚਾਚੇ ਹੁਣੇ ਆ ਗਏ ਤੇ ਫਿਰ ਕਿੱਡੇ ਬੁਰੇ ਲੱਗਣੇ, ਇਹ ਦੱਸ ਨਾ ਮੈਨੂੰ।
ਕੋਈ ਨਹੀਂ ਮੰਮੀ, ਕਰ ਲੈਣੀ ਆ ਚੇਂਜ।
ਪਹਿਲਾਂ ਉਹਨੇ ਚਾਹ ਪਾਣੀ ਨਾ ਫੜਾਈ, ਪਹਿਲਾਂ ਮੈਂ ਕੱਪੜੇ ਲਾ ਕੇ ਬਾਥਰੂਮ ਵੱਲ ਤੁਰ ਪਈ ਆ ਕਿ ਮੈਂ ਕੱਪੜੇ ਪਾਏ ਰਾਤ ਦੇ, ਉਹ ਲਾ ਕੇ ਫਿਰ ਦੂਜੇ ਪਾ ਕੇ ਤੇ ਫਿਰ ਚਾਹ ਪਾਣੀ ਫੜਾਉਂਗੀ ਹਨਾ। ਪਤਾ ਨਹੀਂ ਕਿਉਂ ਨੀ ਤੇਰਾ ਦਿਮਾਗ ਕੰਮ ਕਰਦਾ।
ਮੰਮੀ ਨੇ ਕੋਈ ਨਾ ਕੋਈ ਗੱਲ ਲੱਭ ਜ਼ਰੂਰ ਲੈਣੀ ਹੁੰਦੀ ਹੈ।
ਸਾਬੀ ਪੁੱਤ ਸਿਰ ਫੜਿਆ, ਕੀ ਗੱਲ?
ਉਦਾਂ ਹੀ ਮੰਮੀ ਸਿਰ ਪੀੜ ਜੀ ਹੋਣ ਡਈ ਆ।
ਸਿਰ ਪੀੜ ਹੋਣ ਡਈ ਤੇ ਸੁੱਖ ਨੂੰ ਤੂੰ ਕਹਿਣ ਡਿਆ ਸੀ ਕੁੜੀਆਂ ਵੱਲੋਂ।
ਆਹੋ ਮੰਮੀ, ਦਿਲ ਕਰਨ ਡਿਆ, ਮੈਂ ਕਿਹਾ ਖਾਂਦੇ ਆ, ਮੌਸਮ ਬੜਾ ਵਧੀਆ ਆ ਤੇ ਚੱਲ ਨਾਲੇ ਬਾਹਰੋਂ ਵੀ ਕੋ ਨਾ ਕੋ ਖਾ ਲਈਦਾ ਤੇ ਅੱਜ ਘਰ ਬਣ ਜੂਗਾ ਤੇ ਨਾਲੇ ਖਾ।
ਪੁੱਤ ਆ ਵੇਖ ਕਿੱਡੀ ਵਧੀਆ ਗੱਲ ਕੀਤੀ। ਘਰ ਤੈਨੂੰ ਮੈਂ ਇਹ ਗੱਲ ਆਖੀ ਵੀ ਘਰ ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਉਹੋ ਹੀ ਚੀਜ਼ ਖਾਇਆ ਕਰ, ਤੇ ਮੇਰਾ ਪੁੱਤ ਆ ਜਿਹੜੀ ਪੁੱਠੀ ਰੇ ਲੱਗਾ ਇਹ ਨਾ ਕਿਤੇ ਲੱਗੀ। ਇਹ ਮੇਰਾ ਪੁੱਤ ਰਮਾਨ ਨਾਲ ਘਰ ਬੈਠਾ ਰਿਹਾ ਕਰ, ਆਪਣਾ ਘਰ ਕਿੰਨਾ ਵਧੀਆ ਲੱਗਦਾ ਏਦਾਂ। ਤੇ ਜਦੋਂ ਤੂੰ ਸ਼ਰਾਬ ਪੀ ਕੇ ਆਉਂਦਾ ਕਿੰਨਾ ਬੁਰਾ ਲੱਗਦਾ ਵਾ।
ਮੰਮੀ ਕਿੰਨੀ ਕੁ ਸ਼ਰਾਬ ਪੀਣਾ ਕਿਤੇ, ਉਹ ਮਾੜੀ ਘੁੱਟ ਪੀ ਲਈਦੀ ਆ ਤੇ ਫੇਰ ਕਿਹੜੀ ਗੱਲ ਆ ਉੱਥੇ, ਕਿਹੜੀ ਗੱਲ ਆ?
ਨਹੀਂ ਪੁੱਤ, ਮੇਰੀ ਗੱਲ ਸੁਣ, ਮਾੜੀ ਘੁੱਟ ਪੀ ਲੈਣਾ ਨਾ, ਮਾੜੀ ਘੁੱਟ ਹੀ ਕਿੰਨਾ ਨੁਕਸਾਨ ਕਰਦੀ ਆ।
ਤੁਹਾਨੂੰ ਲੱਗਦਾ ਨੁਕਸਾਨ, ਮੈਨੂੰ ਤੇ ਲੱਗਦਾ ਨਹੀਂ। ਕਾਹਦਾ ਨੁਕਸਾਨ? ਸਾਰੀ ਦੁਨੀਆ ਪੀਂਦੀ ਆ ਤੇ ਮੇਰੇ ਪੀਤਿਆਂ ਕੀ ਹੋ ਜਾਊਗਾ?
ਪੁੱਤ ਸਾਰੀ ਦੁਨੀਆ ਵੱਲ ਨਹੀਂ ਜਾਣਾ, ਅਸੀਂ ਆਪਣਾ ਘਰ ਵੇਖਣਾ ਵਾ। ਸਾਰੀ ਦੁਨੀਆ ਵੱਲ, ਸਾਰੀ ਦੁਨੀਆ ਖੂਹ ਚ ਛਾਲ ਮਾਰੂ, ਮਗਰੇ ਥੋੜਾ ਪੁੱਤ ਮਾਰ ਲਈਦੀ ਆ।
ਕੋਈ ਨਹੀਂ ਮਾਰਦਾ ਇਹ ਸਾਡੀਆਂ ਗੱਲਾਂ ਨੂੰ। ਕੋਈ ਮਾਰਦਾ ਖੂਹ 'ਚ ਛਾਲਾਂ? ਇਹ ਕਿਹੜੀ ਗੱਲ ਹੋਈ, ਖੂਹ 'ਚ ਛਾਲ ਮਾਰੂ ਤੂੰ ਵੀ ਪਿੱਛੇ ਮਾਰੂ ਐਵੇਂ।
ਪੁੱਤ- ਪੁੱਤ ਮੇਰੀ ਗੱਲ ਸੁਣ, ਇਹ ਜਿਹੜੀ ਸ਼ਰਾਬ ਆ ਨਾ ਘਰਾਂ ਦੇ ਘਰ ਉਜਾੜ ਦਿੰਦੀ ਆ, ਕੁਛ ਬਚਦਾ ਪੱਲੇ ਇਹ ਦੱਸ ਨਾ।
ਜਿਹੜਾ ਬਹੁਤ ਜ਼ਿਆਦਾ ਪੀਂਦਾ ਉਹਨਾਂ ਦੇ ਘਰਾਂ ਦੇ ਘਰ ਚ ਉੱਜੜਦੇ ਆ। ਮੈਂ ਕਿੰਨੀ ਕੁ ਪੀਣ ਡਿਆ?
ਪੁੱਤ ਥੋੜੀ ਥੋੜੀ ਤੋਂ ਬਹੁਤੀ ਪਿੰਡ ਹੁੰਦੀ ਆ।
ਕਿਤੇ ਨਹੀਂ ਹੁੰਦੀ ਬਹੁਤੀ।
ਬਾਕੀ ਗੱਲ ਮੇਰੀ ਗੱਲ ਸੁਣ, ਆਹ ਗੱਲ ਤੇ ਮੈਂ ਤੈਨੂੰ ਬਾਰ-ਬਾਰ ਕਹਿੰਨੀ ਆ, ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਘਰੇ ਹੀ ਖਾ। ਜਿਹੜੇ ਦੋ ਜੂਸ ਪੀਣ ਨੂੰ ਜੀ ਕਰਦਾ, ਚਾਹੇ ਕੋਈ ਫਲ ਫਰੂਟ ਖਾਣ ਨੂੰ ਜੀ ਕਰਦਾ, ਉਹ ਦੱਸ ਤੈਨੂੰ ਲਿਆ ਕੇ ਦਈਏ। ਜੇ ਕਿਸੇ ਗੱਲ ਦੀ ਟੈਨਸ਼ਨ ਆ ਉਹ ਵੀ ਦੱਸ।
ਕੁਛ ਨਹੀਂ ਟੈਨਸ਼ਨ ਹੈਗੀ ਮੈਨੂੰ, ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਆ ਮੇਰਾ ਤੇ ਹੁਣ ਫੇਰ ਮਨ ਆ ਸਰੀਰ ਪੀੜਾਂ ਕਰਨ ਡਿਆ, ਸਿਰ ਪਾਟਣ ਡਿਆ ਤੇ ਜੇ ਮੈਂ ਘੁੱਟ ਪੀਤੀ ਨਾ ਤੇ ਉਹਨਾਂ ਚਿਰ ਸੈੱਟ ਨਹੀਂ ਹੋਣਾ।
ਮੈਂ ਕੀ ਸਮਝਾਉਣ ਡਈ ਆ ਤੇ ਉਹ ਫੇਰ ਘੁੱਟ ਪੀਤੀ ਵੱਲ ਚਲ ਗਿਆ। ਜਿਹੜੀ ਗੱਲ ਮੈਂ ਸਮਝਾਉਣ ਡਈ ਕਿਉਂ ਨੀ ਤੇਰੇ ਖਾਨੇ 'ਚ ਪੈਣ ਡਈ?
ਉਹ ਮੰਮੀ ਇਹ ਨਹੀਂ ਮੇਰੇ ਪੈਣੀ ਖਾਣੇ 'ਚ, ਪੀਣੀ ਪੈਣੀ ਆ ਮੈਨੂੰ।
ਸਾਬੀ ਤੈਨੂੰ ਇੰਨਾ ਨੀ ਪਤਾ ਮੇਰੀ ਮਾਂ ਕੀ ਆਖਣ ਡਈ ਆ, ਕੀ ਤਰਲੇ ਲੈਣ ਡਈ ਆ, ਵੀ ਕਹਿਣਾ ਮੰਨਣਾ ਕਿ ਨਹੀਂ ਮੰਨਣਾ, ਇਹ ਦੱਸ ਤੂੰ ਮੈਨੂੰ।
ਮੰਮੀ ਤੁਹਾਡਾ ਤੇ ਕੰਮ ਆ, ਤੁਸੀਂ ਇਹ ਕੰਮ ਕਰਦੇ ਰਹਿਣਾ। ਆਹੋ
ਵੀ ਮੇਰਾ ਕੰਮ ਇਹ ਵਾ ਤੇ ਤੇਰਾ ਕੰਮ ਨੀ ਇਹ ਵੀ ਆਖੇ ਲੱਗਣਾ ਵਾ।
ਮੈਂ ਨਹੀਂ ਲੱਗਣਾ ਲੁੱਗਣਾ, ਆਖੇ ਲੱਗਣਾ ਆ ਵੀ ਰੁਪਈਆ ਸੌ ਮੇਰੇ ਕੋਲ ਹੈਗਾ ਵਾ, ਲੈ।
ਰੁਪਈਆ ਸੌ ਹੈਗਾ ਵੀ ਦੇ ਆ ਠੇਕੇ ਤੇ, ਰੁਪਈਆ ਸੌ ਹੈਗਾ ਤੇਰੇ ਕੋ।
ਮੰਮੀ ਦੇ ਦੋ।
ਮੈਂ ਨਹੀਂ ਦੇਣਾ।
ਮੈਂ ਤਾਂ ਫਿਰ ਮਾੜੇ ਕਰਮਾਂ।
ਮੈਂ ਤੈਨੂੰ ਸਮਝਾਉਣ ਕੀ ਡਈ, ਤੂੰ ਸਮਝਣ ਕੀ ਡਿਆ? ਤੈਨੂੰ ਕੀ ਅਕਲ ਨਹੀਂ ਹੁੰਦੀ ਤੈਨੂੰ ਮਾਸਾ ਵੀ?
ਉਹ ਮੰਮੀ ਅਕਲ ਹੈਗੀ ਆ, ਪਰ ਪੈਸੇ ਕਾਹਤੋਂ ਖੋਲੇ? ਇਹੋ ਤੇ ਮੇਰੇ ਕੰਮ ਆਉਣੇ ਆ ਵੀ ਦੇ ਵੀ।
ਕੰਮ ਆਉਣੇ ਨਾ, ਮੈਂ ਤੈਨੂੰ ਬਾਹਰ ਨਹੀਂ ਜਾਣ ਦੇਣਾ ਬਸ। ਕੰਮ ਆਉਣ ਭਾਵੇਂ ਨਾ ਆਉਣ, ਸ਼ਰਾਬ ਪੀਣ ਤੋਂ ਨਹੀਂ ਗੇਟੋਂ ਬਾਹਰ ਨਿਕਲਣ ਦੇਣਾ। ਦੂਜੀ ਗੱਲ, ਜਿਹੜੀ ਪੂੜੀਆਂ ਖੰਡਿਆ ਮੈਂ ਆਪ ਨਾਲ ਲਾ ਕੇ ਬਣਾ ਕੇ ਤੈਨੂੰ ਦਿੰਨੀ ਆ, ਤੇ ਬਾਕੀ ਵੀ ਜਿਹੜੀ ਚੀਜ਼ ਨੂੰ ਜੀ ਕਰਦਾ ਉਹ ਦੱਸ ਦੇ ਤੇ ਬਣਾ ਦਿੰਨੇ ਆ। ਸ਼ਰਾਬ ਦਾ ਮੇਰੇ ਲਾਗੇ ਨਾਂ ਨਾ ਲਵੀਂ।
ਏਦਾਂ ਹੀ ਕਿਤੇ ਮਨੀ ਵੀਰ ਨੂੰ ਪਿਆ ਕਰੋ ਹਾਂ ਟੁੱਟ ਟੁੱਟ ਕੇ, ਭਾਬੀ ਨੂੰ ਦੂਜੀ ਨੂੰ ਪਿਆ ਕਰੋ ਹਾਂ ਟੁੱਟ ਟੁੱਟ ਕੇ, ਗੁਰਮੀਤ ਨੂੰ।
ਜਦੋਂ
ਉਧਰੋਂ ਪਤਾ ਨਾ ਵੀ ਉਧਰੋਂ ਅੱਗਿਓਂ ਵੀ ਬੋਲ ਪੈਣਾ ਉਹਨਾਂ ਨੇ, ਆਪਾਂ ਚੁੱਪ ਕਰਕੇ ਸੁਣਦੇ ਰਹਿੰਦੇ, ਤਾਂ ਹੀ ਤੁਸੀਂ ਸਾਡੇ ਦੁਆਲੇ ਹੁੰਦੇ ਜੀ।
ਮੇਰੀ ਗੱਲ ਸੁਣ, ਜੇ ਇਹੋ ਜਿਹਾ ਕੋਈ ਗਲਤੀ ਕਰਕੇ ਆਊਗਾ ਨਾ, ਉਹਨੂੰ ਵੀ ਏਦਾਂ ਹੀ ਬੋਲੂੰਗੀ। ਇਹ ਨਹੀਂ ਮੈਂ ਕਿਸੇ ਦੇ ਨਾਲ ਪ੍ਰੇਮ ਕਰਦੀ ਆ।
ਹੂੰ
ਜਿੱਦਾਂ ਦਾ ਮੇਰਾ ਸੁਭਾਅ ਆ ਨਾ, ਉਦਾਂ ਉਦਾਂ ਦਾ ਰਹਿੰਦੀ ਆ, ਜਿੱਦਾਂ ਜਿੱਦਾਂ ਦੇ ਤੁਸੀਂ ਰਹਿੰਦੇ ਜੇ। ਜੇ ਜਿੱਥੇ ਗਲਤ ਜੇ ਉੱਥੇ ਗਲਤੀ ਕੱਢਦੀ ਆ।
ਹੂੰ
ਗਲਤ ਹੁਣ ਸਾਬੀ ਤੂੰ ਇਹ ਕਰਕੇ ਹੋਇਆ ਵਾ, ਬਾਕੀ ਗਲਤੀ ਤੇਰੀ ਕੋਈ ਨਹੀਂ। ਇਹ ਕਰਕੇ ਗਲਤੀ ਆ, ਗਲਤ ਹੋਇਆ ਵਾ ਵੀ ਤੂੰ ਸ਼ਰਾਬ ਪੀਣ ਡਿਆ ਪਿਆ, ਇਹ ਕਰਕੇ ਗਲਤ ਹੋਇਆ, ਹੋਰ ਕੋਈ ਗੱਲ ਨਹੀਂ ਹੈਗੀ।
ਮੈਨੂੰ ਨਹੀਂ ਪਤਾ ਪੀਣਾ ਕਿ ਨਹੀਂ ਪੀਣਾ, ਪਰ ਪੀਣੀ ਪੀਣੀ ਆ। ਜਾਓ ਲਾ ਲਓ ਜ਼ੋਰ, ਤੁਸੀਂ ਨਹੀਂ ਦੇਣੇ ਤਾਂ ਮੈਂ ਬਾਹਰੋਂ ਕਿਸੇ ਕੋਲੋਂ ਫੜ ਕੇ ਪੀ ਜਾਣਾ ਹੀ।
ਬਾਹਰ ਜਾਵੀਂ ਤੂੰ ਕਿੱਦਾਂ ਜਾਣਾ? ਮੈਂ ਗੇਟ ਨੂੰ ਤਾਲਾ ਲਾਉਣੀ ਆਈ ਹਾਂ ਬਾਹਰ।
ਸਿਰ ਮੇਰੇ ਅੱਗੇ ਪੀੜ ਹੋਣ ਡਿਆ ਚਾ। ਹਾਂ।
ਇੰਨੀਆਂ ਮੁੰਡੇ ਨਾਲ ਠੀਕਰਾਂ ਦਿਮਾਗ ਦੀਆਂ ਭਾਂਦੀ, ਪਰ ਇਹਨੂੰ ਨਹੀਂ ਅਕਲ ਆਉਂਦੀ। ਸੁੱਖ ਇਹਨੂੰ ਮੈਂ ਤੜਕਾ ਲਾ ਦਿੰਦੀ, ਤੂੰ ਰੋ- ਆਹ ਕਰ ਲਾ ਪੂੜੀਆਂ ਜਿਹੀਆਂ ਵੇਲ ਲਾ।
ਕੀ ਹੋਇਆ ਮੰਮੀ, ਹੁਣ ਕਾਹਤੋਂ ਬੋਲਣ ਡਏ ਹੋ?
ਹੋਣਾ ਕੀ ਆ, ਮੈਂ ਇੰਨਾ ਕਹਿ ਕੇ ਆਈ, ਮੈਂ ਕਿਹਾ ਚੱਲ ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਵਾ ਤੂੰ ਦੱਸ ਦਿਆ ਕਰ। ਇਹ ਮੈਂ ਪੀਣੀ ਹੀ ਪੀਣੀ ਸ਼ਰਾਬ, ਤੇ ਮੈਂ ਵੀ ਕਿਹਾ, ਮੈਂ ਕਿਹਾ ਇੰਨੀ ਗੱਲ ਆ, ਗੇਟ ਨਾ ਕੇ ਦਿਖਾਵੀਂ ਹੁਣ ਤੂੰ, ਮੈਂ ਗੇਟ ਨੂੰ ਵੀ ਤਾਲਾ ਲਾ ਲੈਣਾ।
ਹਾਂ, ਕੀ ਪਤਾ ਮੰਮੀ, ਮੈਨੂੰ ਤਾਂ ਹੁਣ ਸਵੇਰੇ ਚੰਗੇ ਭਲੇ ਲੱਗਣ ਡਏ, ਮੈਨੂੰ ਭੁੱਖ ਲੱਗੀ, ਮੇਰਾ ਅੱਜ ਪੂੜੀਆਂ ਨੂੰ ਜੀ ਕਰਨ ਡਿਆ ਵਾ ਤੇ ਬਣਾ ਕੇ ਦੇ ਆਲੂ ਪੂੜੀਆਂ।
ਇਹ ਗੱਲ ਤੇ ਮੈਂ ਵੀ ਬੜੀ ਖੁਸ਼ ਸੀ, ਪਰ ਇਹ ਗੱਲ ਕੀਤੀ ਉਹਨੇ ਵੀ ਪੈਸੇ ਕੱਢ ਕੇ ਮੈਨੂੰ ਆਂਦਾ ਵੀ ਆਵੇ ਪੈਸੇ ਹੈਗੇ ਮੇਰੇ ਕੋਲ ਤੇ ਪੀਵਾਂ, ਮੈਂ ਪੈਸੇ ਖੋਹ ਲਿਆਈ ਆ।
ਕੀ ਪਤਾ ਮੰਮੀ ਕਿੱਦਾਂ ਦਾ ਦਿਮਾਗ ਹੋ ਗਿਆ ਤੇ ਕੀ ਕਰਦੇ ਫਿਰਦੇ ਆ ਇਹ।
ਸੁੱਖ ਪੈਸੇ ਪਤਾ ਨਹੀਂ ਕਿਹਦੇ ਕੋਲ ਲੈਂਦਾ ਵਾ, ਤੇਰੇ ਕੋਲ ਤੇ ਨਹੀਂ ਲੈ ਲੂ ਜਾਂਦਾ ਪੈਸੇ?
ਨਹੀਂ ਮੰਮੀ, ਮੇਰੇ ਕੋਲ ਕਿੱਥੋਂ ਆਏ? ਮੈਂ ਤਾਂ ਤੁਹਾਨੂੰ ਪਤਾ ਮੈਨੂੰ ਕੋਈ ਰਿਸ਼ਤੇਦਾਰ ਦੇ ਕੇ ਜਾਏ ਜਾਂ ਉਦਾਂ ਮੈਂ ਉਸੇ ਟਾਈਮ ਤੁਹਾਨੂੰ ਪੈਸੇ ਫੜਾ ਦਿੰਨੀ ਆ।
ਪਤਾ ਨਹੀਂ ਵੀ ਕਿੱਥੋਂ ਲਈ ਜਾਂਦਾ ਪੈਸੇ ਤੇ ਕਿੱਥੋਂ ਘਰ ਦਾ ਜਾੜਾ ਕਰੀ ਜਾਂਦੇ ਆ। ਆਂਦਾ ਜੇ ਮਨੀ ਵੀਰ ਨੂੰ ਕਵੇਂ ਤੇ ਤੂੰ ਇਹ ਫੱਬਦੀ ਵੀ ਆ, ਤੇ ਉਹਨੂੰ ਤੇ ਕਹਿਣਾ ਨਹੀਂ, ਉਧਰੋਂ ਡਰ ਵਾ ਇਹ, ਤੇ ਮੈਨੂੰ ਡਰ ਉਹਦਾ ਕਾਹਦਾ ਵਾ, ਦੱਸ ਨਾ ਮੈਨੂੰ।
ਮੰਮੀ, ਉਹਨਾਂ ਦਾ ਤਾਂ ਕੋਈ ਲਾਂਭਾ ਹੀ ਨਹੀਂ ਹੈਗਾ ਭਾਜੀ ਦਾ ਤੇ।
ਆਹੋ, ਤੇ ਮੈਂ ਤਾਂ ਦੀ ਕਵਾਂ ਨਾ, ਆ ਪੈਸੇ ਸਾਂਭ ਲਾ ਹੁਣ, ਉਹਨੂੰ ਨਾ ਫੜਾ ਦੀ।
ਕੋਈ ਨਹੀਂ ਮੰਮੀ, ਮੈਂ ਰੱਖ ਲੈਨੀ।
ਆਹ ਫੇਰ ਨਾ ਖੋ ਕੇ ਲੈ ਜੇ ਤੇਰੇ ਹੱਥੋਂ। ਪਰ ਇਹਨੂੰ ਇਦਾਂ ਹੀ ਕਰਾਂਗੇ ਤੇ ਇਹਨੇ ਕੰਟਰੋਲ ਹੋਣਾ। ਜੇ ਸੱਸ ਸੁੱਖ ਜੇ ਜ਼ਿਆਦਾ ਵੱਧ ਗਿਆ ਤੇ ਬਹੁਤ ਔਖਾ ਹੋ ਜਾਣਾ ਸਾਡੇ ਲਈ।
ਸਹੀ ਗੱਲ ਆ ਮੰਮੀ, ਇੱਥੇ ਕੰਟਰੋਲ ਰੱਖਣਾ ਹੀ ਪੈਣਾ ਤੇ ਰੱਖੋ ਹੁਣ ਤੁਸੀਂ।
ਕਿਉਂ ਵੀ ਕੱਲ ਨੂੰ ਖਰਚਾ ਵਧਣਾ ਹੀ ਆ, ਨਿੱਕਾ ਜਿਹਾ ਨਿਆਣਾ ਕੋਈ ਆਊਗਾ ਉਹਦਾ ਖਰਚਾ ਵਧਣਾ ਵਾ, ਘਰ ਦਾ ਖਰਚਾ ਕਿੰਨਾ ਵਧਣਾ ਵਾ, ਸਾਰਾ ਕੁਝ ਹੀ ਵੱਧ ਜਾਂਦਾ ਹੁੰਦਾ। ਪਰ ਇਹਨੂੰ ਕਿਉਂ ਨਹੀਂ ਲੱਗਦੀ? ਬੜਾ ਸੋਹਣਾ ਹੁੰਦਾ ਸੀ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਇਹਨੂੰ।
ਕੀ ਪਤਾ ਮੰਮੀ। ਚਲੋ ਹਾਂ ਕਰੋ ਪਰਲੇ ਪਾਸੇ ਤੜਕਾ, ਮੈਂ ਇੱਧਰ ਉਹ ਰੱਖਾਂ ਤੇਲ ਪਾ ਕੇ ਕੱਢੀ ਜਾਵਾਂ ਨਾਲ ਨਾਲ।
ਮੈਂ ਦੋ ਕੁ ਕੱਢ ਕੇ ਤੇ ਫੜਾਉਣੀ ਆ ਫਿਰ ਮੈਂ ਉਹਨਾਂ ਨੂੰ।
ਆਹੋ, ਦੋ ਕੁ ਬਣਾ ਲਾ ਤੇ ਫੜਾ ਆ, ਕਿਉਂਕਿ ਬਹਾਨਾ ਨਾ ਲੱਭੇ ਬਾਹਰ ਜਾਣ ਦਾ, ਫੇਰ ਨਾ ਆਖੇ ਮੈਨੂੰ ਰੋਟੀ ਨਹੀਂ ਮਿਲੀ ਤੇ ਮੈਂ ਬਾਹਰ ਚਲ ਗਿਆ।
ਨਹੀਂ, ਬਸ ਆ ਬਣ ਗਈਆਂ, ਬਹਾਨਾ ਹੁਣ ਉਹਨਾਂ ਨੂੰ ਕਿੱਥੇ, ਉਹਨਾਂ ਨੇ ਇੱਕੋ ਵਾਰੀ ਕਿਹਾ, ਮੈਂ ਨਾਲ ਹੀ ਆਲੂ ਬਾਲ ਕੇ ਆਟਾ ਗੁੰਨ ਲਿਆ ਪੂਰੀਆਂ ਦਾ।
ਹਾਂ, ਇਹ ਵੀ ਚੰਗਾ ਕੀਤਾ ਪੁੱਤ।
ਉਹਨਾਂ ਨੂੰ ਫੜਾਉਂਦੀ ਮੰਮੀ, ਤੁਸੀਂ ਵੀ ਫਿਰ ਨਾਲ ਦੀ ਨਾਲ ਗਰਮ ਗਰਮ ਖਾਈ ਜਾਓ। ਫਤਿਹ ਨੂੰ ਵੀ ਖਵਾਲ ਦਿਓ।
ਨਹੀਂ, ਕੋਈ ਨਹੀਂ, ਮੇਰੀ ਕੋਈ ਗੱਲ ਨਹੀਂ, ਉਹਨੂੰ ਫੜਾ ਪਹਿਲਾਂ।
ਫਤਿਹ ਪਤਾ ਨਹੀਂ ਉੱਠ ਗਿਆ, ਸੁੱਤਾ ਕਿ ਸੁੱਤਾ ਹੀ ਹੈ ਹਜੇ?
ਨਹੀਂ, ਉੱਠ- ਉੱਠ ਗਿਆ ਵਾ ਅੱਜ ਹੁਣ।
ਵੇਖਿਆ ਨਹੀਂ ਮੰਮੀ ਇਹਨੂੰ? ਵੇਖ ਲੈਣਾ ਸੀ ਹੁਣ, ਉਹਦੇ ਮੰਮੀ ਡੈਡੀ ਤੇ ਗਏ ਆ ਆਪਣੀ ਹੁਣ ਮੰਮੀ ਦਾ ਪਤਾ ਲੈਣ ਭਾਬੀ, ਤੇ ਉਹ ਫਿਰ ਮੁੰਡਾ ਛੱਡ ਗਏ।
ਬਾਹਰ ਆ, ਉੱਠਿਆ ਵਾ, ਬਾਹਰ ਖੇਡਣ ਡਿਆ ਵਿਹੜੇ 'ਚ।
ਕੋਈ ਬਾਥਰੂਮ ਚੋਂ ਤਿਲਕਣ ਵਾਣਾ, ਉਹਦੀ ਮੰਮੀ ਡਿੱਗ ਗਏ। ਫੋਨ ਕਰਕੇ ਮੰਮੀ ਪਤਾ ਕਰਨਾ ਸੀ ਭਲਾ ਵੀ ਕਿੰਨੀ ਕੁ ਸੱਟ ਵਾ।
ਕੋਈ ਨਹੀਂ, ਕਰ ਲੈਨੇ।
ਮੰਮੀ ਜੀ ਨਿਕਲ ਹੀ ਗਈਆਂ ਕਿੰਨੀਆਂ ਕੁ। ਤੇ ਤੁਸੀਂ ਏਦਾਂ ਕਰੋ, ਉਹਨਾਂ ਨੂੰ ਪਾ ਕੇ ਫੜਾ ਦਿਓ ਫਿਰ।
ਆਹੋ, ਨਿਕਲ ਗਿਆ। ਕੋਈ ਨੀ, ਕੋਈ ਨੀ।
ਹਾਂ, ਮੈਂ ਕੱਢਦੀ ਹੌਲੀ ਹੌਲੀ, ਫਿਰ ਤੁਸੀਂ ਵੀ ਪਾ ਕੇ ਖਾ ਲਓ।
ਮੰਮੀ ਲਿਆ ਦੋ ਹੁਣ।
ਲਿਆਉਣ ਤੇ ਡਈ ਐਵੇਂ ਦਵਾਈ ਦੇਈ ਜਾਂਦਾ ਰਹਿਣਾ ਵਾ। ਇਹਨਾਂ ਨੂੰ ਬਣਦਿਆਂ ਨੂੰ ਘੜੀ ਲੱਗਦੀ ਹੈ ਕਿ ਤੂੰ ਤੇ ਇੱਕੋ ਗੱਲ ਕਰੀ ਜਾਂਦਾ ਰਹਿਣਾ। ਖਾ, ਮੈਂ ਪਾਣੀ ਲਿਆਵਾਂ ਤੇਰੇ ਲਈ, ਤੇ ਐਵੇਂ ਨਾ ਰੌਲਾ ਪਾਉਂਦਾ ਰਿਹਾ ਕਰ ਚੌਵੀ ਘੰਟੇ।
ਜਾਓ, ਰੋਟੀ ਦੇਣ ਲੱਗਿਆ ਵੀ ਲਾਲਾ ਲਾਲਾ ਸਾਡੇ ਘਰ ਨਾ ਇਹ ਨਹੀਂ ਮੁੱਕਦੀ ਵੀ ਸਕੂਨ ਨਾਲ ਕਿਹਨੂੰ ਰੋਟੀ ਪਾਣੀ ਖਾਣ ਦੇਈਏ। ਮੰਮੀ ਦੇ ਦਿਮਾਗ 'ਚ ਇੱਕੋ ਹੀ ਗੱਲ ਘੁੰਮਦੀ ਰਹਿੰਦੀ ਹੈ।
ਲੈ ਵੇ ਪਾਣੀ।
ਲਿਆ ਦੋ, ਲਿਆ ਦੋ, ਲਿਆ ਦੋ ਦੋ ਕੁ ਹੋਰ, ਮੈਂ ਫਿਰ ਜਾਣਾ ਵਾ ਕਿਤੇ।
ਜਾਣਾ ਕਿੱਥੇ ਤੂੰ ਹੁਣ?
ਹਰ ਗੱਲ ਦੱਸਣ ਵਾਲੀ ਨਹੀਂ ਹੁੰਦੀ ਮੰਮੀ, ਮੈਂ ਕੰਮ ਜਾਣਾ ਵਾ ਕਿਤੇ।
ਕੰਮ ਤੈਨੂੰ ਐਡਾ ਜ਼ਰੂਰੀ ਹੈ ਕਿਹੜਾ ਜਿਹੜਾ ਦੱਸਣ ਵਾਲਾ ਨਹੀਂ ਹੈ? ਘਰੋਂ ਬਾਹਰ ਤੈਨੂੰ ਮੈਂ ਅੱਗੇ ਵੀ ਕਹਿ ਕੇ ਗਈ ਤੇ ਹੁਣ ਵੀ ਕਹਿ ਕੇ ਗਈ ਆ, ਕਹਿਣ ਡਈ ਆ ਤੈਨੂੰ, ਬਾਹਰ ਨਾ ਨਿਕਲੀ ਕਿਤੇ ਘਰੋਂ।
ਵੇਖਦਾ ਹਿਸਾਬ ਕਿਤਾਬ।
ਅਜੇ ਮੈਂ ਮੂੰਹ ਨਾ ਕਹਿਣ ਡਈ, ਤੇਰੇ ਮੂੰਹ ਤੇ ਚਪੇੜਾਂ ਵੱਜਣੀਆਂ ਈ ਮੇਰੇ ਕੋ।
ਫੇਰ ਦੱਸ।
ਕਿਉਂ ਨਹੀਂ ਆਖੇ ਲੱਗਦਾ ਤੂੰ? ਤੈਨੂੰ ਆਪਣੇ ਆਪ ਕਿਉਂ ਨਹੀਂ ਸਮਝ ਆਉਂਦੀ?
ਆਖੇ ਹੀ ਲੱਗਾ ਵਾ ਮਾਤਾ, ਰੋਟੀ ਖਾ ਲੈਂਦੇ।
ਰੋਟੀ ਖਾਣ ਨੂੰ ਥਾਲੀ 'ਚ ਪਰੋਸ ਕੇ ਦਿੱਤੀ ਆ, ਸੁੱਟਣ ਨੂੰ ਤੇ ਨਹੀਂ ਰੱਖ ਕੇ ਦਿੱਤੀ ਤੈਨੂੰ।
ਆਹ ਫੇਰ ਖਾ ਲੈਂਦੇ।
ਖਾ ਲੈਂਦੇ ਤੇ ਫਿਰ ਜਾਣ ਦਾ ਨਾਂ ਨਾ ਲੈ ਮੇਰੇ ਸਾਹਮਣੇ, ਚੰਗਾ?
ਚੰਗਾ, ਵੇਖਦਾ।
ਵੇਖਣਾ ਵੂਖਣਾ ਕੱਖ ਨਹੀਂ ਆ।